ਕੇਂਦਰੀ ਫੰਡ ਹੌਲੀ ਹੌਲੀ ਕਰਦਿਆਂ ਗੱਲ ਚੱਲੀ ਸੀ ਛੇ ਹਜ਼ਾਰ ਕਰੋੜ, ਪੈਂਹਠ ਸੌ ਕਰੋੜ ਰੁਪਏ ਤੋਂ ਲੈ ਕੇ ਹੁਣ ਦਸ ਹਜ਼ਾਰ ਕਰੋੜ ਦੇ ਨੇੜੇ ਢੁੱਕ ਗਈ ਆ ਗੱਲ। ਕਹਿੰਦੇ ਕਿ ਰਿਪੋਰਟਾਂ ਛਪਣੀਆਂ ਸ਼ੁਰੂ ਹੋ ਗਈਆਂ ਕਿ ਕੇਂਦਰ ਦੇ ਫੰਡ ਰੋਕੇ ਹੋਏ ਆ ਕੇਂਦਰ ਵੱਲੋਂ ਪੰਜਾਬ ਸਰਕਾਰ ਦੇ, ਜਿਹੜਾ ਬਣਦਾ ਹੱਕ ਹੈ, ਇੱਕ ਤਾਂ ਵਾਧੂ ਤਾਂ ਕੀ ਮਿਲਣੇ, ਜਿਹੜਾ ਬਣਦਾ ਹੱਕ ਹੈ ਉਹ ਵੀ ਮਾਰਿਆ ਪਿਆ।
ਦੇਖੋ, ਸਵਾਲ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਕਿੰਨੀ ਕੁ ਗੰਭੀਰ ਹੈ, ਕਿੰਨੀ ਕੁ ਸੁਹਿਰਦ ਆ। ਪੰਜਾਬ ਸਰਕਾਰ ਨੇ ਕੀ ਦੇਸ਼ ਦੀ ਫਾਈਨਾਂਸ ਮਿਨਿਸਟਰ ਨੂੰ ਮਿਲੇ ਨੇ? ਪੰਜਾਬ ਦੀ ਸਰਕਾਰ ਕੀ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮਿਲੇ ਨੇ? ਕੀ ਪੰਜਾਬ ਦੀ ਸਰਕਾਰ ਕੀ ਦੇਸ਼ ਦੇ ਪ੍ਰਧਾਨ ਮੰਤਰੀ narendra modi ਸਾਹਿਬ ਨੂੰ ਮਿਲੇ ਨੇ? ਇਹ ਮਸਲੇ ਤਾਂ ਉਹਨਾਂ ਹੱਲ ਕਰਨੇ ਨੇ। ਹਾਲਾਂਕਿ ਠੀਕ ਹੈ ਕਿ ਜਿਹੜਾ ਇਹ ਚੱਲ ਰਿਹਾ ਸੈਸ਼ਨ ਚੱਲ ਰਿਹਾ ਪਾਰਲੀਮੈਂਟ ਦਾ, ਮੀਤ ਹੇਅਰ ਜਿਹੜੇ ਐਮਪੀ ਨੇ ਸੰਗਰੂਰ ਤੋਂ, ਉਹਨਾਂ ਨੇ ਬੜੀ ਵਧੀਆ ਭਾਸ਼ਣ ਦਿੱਤਾ ਹੈਗਾ, ਬੜੇ ਅੰਕੜੇ ਦਿੱਤੇ ਹੈਗੇ ਨੇ ਕਿ ਸਾਨੂੰ ਪੰਜਾਬ ਨੂੰ ਵਿਤਕਰਾ ਕੀਤਾ ਜਾ ਰਿਹਾ, ਬਾਕੀ ਸਟੇਟਾਂ ਨੂੰ ਇੰਡਸਟਰੀ ਹੈਵਨ ਦੇ ਤੌਰ ਤੇ ਬਹੁਤ ਗੱਫੇ ਮਿਲੇ ਨੇ, ਸਾਨੂੰ ਗੱਫੇ ਨੇ ਕੀ ਦੇਣੇ ਹੈਗੇ ਨੇ, ਉਲਟਾ ਸਾਡੇ ਤੇ ਕਟੌਤੀਆਂ ਲਾ ਦਿੱਤੀਆਂ, ਸਾਡੇ ਫੰਡ ਰੋਕ ਲਏ ਨੇ। ਇੱਕ ਐਮਪੀ ਦੀ ਆਵਾਜ਼ ਮਤਲਬ ਪੰਜਾਬ ਦੀ ਆਵਾਜ਼ ਤੇ ਕਹਿ ਜਾ ਸਕਦਾ ਕਿ ਉਹਨੇ ਪੰਜਾਬ ਦੇ ਮੁੱਦੇ ਉਠਾਏ ਨੇ। ਹੋ ਸਕਦਾ ਕਿ ਬਾਕੀ ਉੱਥੇ ਜਿਹੜੇ ਮੈਂਬਰ ਪਾਰਲੀਮੈਂਟ ਉਹਨਾਂ ਨੂੰ ਵੀ ਹਾਂ ਭਰਨੀ ਚਾਹੀਦੀ ਸੀ, ਪਰ ਹਲੇ ਕੀ ਪਤਾ ਲੱਗਦਾ ਕਿ ਹਲੇ ਕੀ ਨਾਅਰੇਬਾਜ਼ੀ ਕਰਨੀ ਹੈਗੀ ਹੈ। ਪਰ ਪੰਜਾਬ ਸਰਕਾਰ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੂੰ ਮਿਲ ਸਕਦੇ ਨੇ, ਜਾਂ ਪੰਜਾਬ ਦੇ ਜਿਹੜੇ ਖਜ਼ਾਨਾ ਮੰਤਰੀ ਨੇ ਹਰਪਾਲ ਸਿੰਘ ਚੀਮਾ ਨੇ, ਦੇਸ਼ ਦੇ ਗ੍ਰਹਿ ਮੰਤਰੀ ਨੂੰ ਜਾਂ ਪ੍ਰਧਾਨ ਮੰਤਰੀ ਜਾਂ ਫਾਈਨਾਂਸ ਮਿਨਿਸਟਰ ਨੂੰ ਮਿਲ ਹੀ ਸਕਦੇ ਕਿ ਸਾਡੇ ਨਾਲ ਧੱਕਾ ਦੱਸੋ ਕਿਉਂ ਕਰ ਰਹੇ ਹੋ, ਸਾਡਾ ਗੁਨਾਹ ਕੀ ਹੈ? ਮਤਲਬ ਪੰਜਾਬ ਦੇ ਲੋਕਾਂ ਨਾਲ ਗੁਨਾਹ ਹੋ ਗਿਆ ਨਾ। ਮਤਲਬ ਇਹ ਜੇ ਬੀਜੇਪੀ ਨਹੀਂ ਵੀਹ ਸੌ ਬਾਈ ਦੇ ਵਿੱਚ ਜਿੱਤੀ ਜਾਂ ਵੀਹ ਸੌ ਚੌਵੀ ਦੇ ਵਿੱਚ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਨੇ, ਪਰ ਸਾਨੂੰ ਤਾਂ ਨਾ ਨਾ ਸਜ਼ਾ ਦਿਓ, ਪੰਜਾਬ ਨੂੰ ਸਜ਼ਾ ਕਿਉਂ ਦੇ ਰਹੇ ਹੋ ਨਾ? ਪੋਲੀਟੀਕਲ ਤੌਰ ਤੇ ਠੀਕ ਹੈ ਤੁਹਾਡੇ ਲੋਕਾਂ ਨੂੰ ਲੋਕਾਂ ਨੇ ਨਹੀਂ ਜਿਤਾਇਆ ਹੈਗਾ, ਪਰ ਪੰਜਾਬ ਦੇ ਪੈਸੇ ਤੇ ਕਿਉਂ ਰੋਕਦੇ? ਉਹ ਦਸ ਹਜ਼ਾਰ ਕਰੋੜ ਰੁਪਈਆ ਸਿੱਧਾ ਛਿਆਹਠ ਸੌ ਕਰੋੜ ਰੁਪਈਆ ਤੇ ਹੋ ਗਿਆ ਰੂਰਲ ਡਿਵੈਲਪਮੈਂਟ ਫੰਡ ਦਾ, ਉਹ ਪੈਸਾ ਰੋਕ ਕੇ ਰੱਖਿਆ ਗਿਆ ਨੇ। ਫਿਰ ਪ੍ਰਧਾਨ ਮੰਤਰੀ ਸ਼੍ਰੀ ਯੋਜਨਾਵਾਂ ਜਿਹਦੇ 'ਚ ਦੋ ਸੌ ਅਠਤਾਲੀ ਸਕੂਲਾਂ ਦੀ ਕਾਇਆਕਲਪ ਕਰਨੀ ਸੀ, ਉਹਦੇ 'ਚ ਪੰਜਾਬ ਸਰਕਾਰ ਦੇ ਪੈਸੇ ਰੋਕ ਲਏ। ਇੱਕ ਜੀ ਡੀ ਪੀ ਤੇ ਕਟੌਤੀ ਕਰ ਦਿੱਤੀ ਗਈ ਹੈ, ਇੱਕ ਹਜ਼ਾਰ ਕਰੋੜ ਰੁਪਈਆ ਇੱਕ ਫੰਡ ਦਾ ਹੋਰ ਰੋਕ ਲਿਆ। ਕੁੱਲ ਮਿਲਾ ਕੇ ਜਿਹੜਾ ਨੈਸ਼ਨਲ ਹੈਲਥ ਰੂਰਲ ਮਿਸ਼ਨ ਦਾ ਉਹ ਵੀ ਕਰੀਬ ਹਜ਼ਾਰ ਕਰੋੜ ਰੁਪਈਆ ਹੈਗਾ। ਅਗਰ ਕਿਸੇ ਸਟੇਟ ਦਾ ਤੁਸੀਂ ਦਸ ਹਜ਼ਾਰ ਕਰੋੜ ਰੁਪਈਆ ਰੋਕ ਦਿਓ ਤੇ ਪੰਜਾਬ ਸਰਕਾਰ ਤੇ ਚੀਕਾਂ ਮਾਰੇਗੀ। ਹੁਣ ਪੰਜਾਬ ਸਰਕਾਰ ਇਲੈਕਸ਼ਨਾਂ ਦੇ ਵਿੱਚ ਬੀਜੀ ਆ, ਉਹ ਚੀਕਾਂ ਤੇ ਕਢਾ ਰਹੇ ਨੇ ਸ਼ੀਤਲ ਅੰਗੁਰਾਲ ਹੋਣੀ, ਉਹ ਉਹਨਾਂ ਦੀਆਂ ਕਢਾ ਰਹੇ, ਉਹਨਾਂ ਦੀ ਕਢਾ ਰਹੇ, ਪਰ ਪੰਜਾਬ ਚੀਕਦਾ ਪਿਆ ਕਿ ਹਜ਼ਾਰ ਕਰੋੜ ਰੁਪਈਆ ਆਊਗਾ ਤੇ ਪੰਜਾਬ ਦੀ ਦਸ ਹਜ਼ਾਰ ਕਰੋੜ ਰੁਪਈਆ ਮਾਰ ਕੇ ਬੈਠੀ ਆ। ਹੁਣ ਜੇ ਨਾ ਆਇਆ ਪੈਸਾ ਤੇ ਸਰਕਾਰ ਦਾ ਇਹ ਹੈ ਕਿ ਬੜੇ ਵਾਜੇ ਵੱਜ ਜਾਣਗੇ, ਪੈਸੇ ਵੱਧਦੇ ਜਾਣੇ ਨੇ। ਉਹ ਕਹਿ ਰਹੇ ਨੇ ਕਿ ਸਰਕਾਰ ਸਕੀਮਾਂ ਗਲਤ ਡਿਵਰਟ ਕਰ ਰਹੀ ਆ, ਉਹਨਾਂ ਇਸ ਕਰਕੇ ਫੰਡ ਰੋਕੇ ਹੈਗੇ ਨੇ। ਪਰ ਕੀ ਜਿਹੜੇ ਸਤਾਈ ਸੂਬੇ ਨੇ ਸਾਰਿਆਂ ਦੀ ਉਹੀ ਸਮੱਸਿਆ ਹੈਗੀ ਹੈ, ਇਕੱਲੇ ਪੰਜਾਬ ਦੀ ਸਮੱਸਿਆ? ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਲੇਕਿਨ ਪੰਜਾਬ ਸਰਕਾਰ ਨੂੰ ਪੰਜਾਬ ਦੇ ਜਿਹੜੇ ਐਮਪੀ ਚੁਣੇ ਗਏ ਨੇ, ਆਪਾਂ ਮੰਨ ਕੇ ਤੇਰਾਂ ਤੇ ਹੋ ਗਏ ਲੋਕ ਸਭਾ, ਸੱਤ ਆਪਣੇ ਹੋ ਗਏ ਰਾਜ ਸਭਾ, ਵੀਹ ਮੈਂਬਰ ਵੀਹ ਮੈਂਬਰ ਇੱਕੋ ਆਵਾਜ਼ ਦੇ ਵਿੱਚ ਕਿਉਂ ਨਹੀਂ ਗੱਲ ਕਰਦੇ? ਔਰ ਦੂਜੀ ਗੱਲ, ਇਹ ਪਹਿਲ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚਾਹੀਦੀ ਆ ਕਿ ਵੀਹਾਂ ਐਮਪੀਜ਼ ਦੇ ਨਾਲ ਮੀਟਿੰਗ ਕਰਨਾ। ਤੁਸੀਂ ਤੁਹਾਡਾ ਕੱਦ ਵੱਢਣਾ, ਕੱਦ ਛੋਟਾ ਨਹੀਂ ਹੋਣਾ ਹੈਗਾ। ਤੁਸੀਂ ਸਾਰੇ ਐਮਪੀ ਨੂੰ ਬੁਲਾਓ, ਕਾਂਗਰਸ ਪਾਰਟੀ ਦੇ ਵੀ, ਅਕਾਲੀ ਦਲ ਵਾਲਿਆਂ ਨੂੰ ਵੀ ਬੁਲਾਓ, ਔਰ ਤੁਹਾਡੇ ਤੇ ਆਪਣੇ ਹੈ ਹੀ ਆ ਤਿੰਨ ਤੁਹਾਡੇ ਇੱਧਰ ਆ ਲੋਕ ਸਭਾ 'ਚ, ਸੱਤ ਤੁਹਾਡੇ ਰਾਜ ਸਭਾ ਦੇ ਵਿੱਚ, ਦਸ ਤੁਹਾਡੇ ਹੋ ਗਏ। ਜਦੋਂ ਵੀਹ ਐਮਪੀ ਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਗੂੰਜੇਗੀ ਤੇ ਕਿਉਂ ਨਹੀਂ ਪੰਜਾਬ ਦੇ ਮਸਲੇ ਹੋਣਗੇ? ਦੂਜਾ, ਤੁਸੀਂ ਬੁਲਾਓ ਹਰਦੀਪ ਸਿੰਘ ਪੁਰੀ ਨਾਲ ਗੱਲ ਕਰੋ, ਕਿਉਂਕਿ ਪਿਛਲੀ ਵਾਰ ਪੰਜਾਬ 'ਚ ਚਾਹੇ ਉਹ ਚੋਣ ਹਾਰ ਗਏ ਸੀ, ਚਲੋ ਫਿਰ ਮਿਨਿਸਟਰ ਬਣ ਗਏ, ਫਿਰ ਬਣ ਗਏ, ਫਿਰ ਰਵਨੀਤ ਸਿੰਘ ਬਿੱਟੂ ਨੂੰ ਨਾਲ ਲੈ ਲਓ ਵੀ ਭਈ ਚਲੋ ਗੱਲ ਕਰ। ਇਹਦੇ ਨਾਲ ਕੋਈ ਸ਼ਾਨ ਦੇ ਵਿੱਚ ਫਰਕ ਨਹੀਂ ਪੈਂਦੇ। ਪਰ ਇਸ ਮਸਲੇ ਦੇ ਵਿੱਚ ਜਿਹੜੇ ਦੱਖਣ ਭਾਰਤ ਦੇ ਸੂਬੇ ਨੇ ਉਹ ਕਮਾਲ ਦੇ। ਤੁਹਾਡਾ ਭਾਵੇਂ ਸਟੇਟ ਦੇ ਵਿੱਚ ਤੁਹਾਡਾ ਛੱਤੀ ਦਾ ਅੰਕੜਾ ਹੋਵੇ, ਤੁਹਾਡੀ ਨਹੀਂ ਬਣਦੀ ਹੋਵੇ ਵਿਚਾਰਧਾਰਕ ਤੌਰ ਤੇ, ਤੁਸੀਂ ਇੱਕ ਦੂਜੇ ਨੂੰ ਛੋਟਾ ਵੱਡਾ ਸਮਝਦੇ ਹੋਗੇ, ਪਰ ਜਦੋਂ ਤੁਸੀਂ ਦਿੱਲੀ ਜਾਂਦੇ ਉੱਥੇ ਪੰਜਾਬ ਦੀ ਗੱਲ ਹੋਣੀ ਚਾਹੀਦੀ ਨਾ। ਇਸ ਕਰਕੇ ਮੈਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਕਦੀ ਵੀ ਪੰਜਾਬ ਦੇ ਮੁੱਖ ਮੰਤਰੀ, ਚਾਹੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਹੋਣ, ਚਾਹੇ ਕੈਪਟਨ ਅਮਰਿੰਦਰ ਸਿੰਘ ਹੋਣ, ਚਰਨਜੀਤ ਸਿੰਘ ਚੰਨੀ ਨੂੰ ਤਾਂ ਮਾਈਨਸ ਕਰ ਦੋ ਨਾ ਕਿ ਇੱਕ ਸੌ ਗਿਆਰਾਂ ਦਿਨ ਦੇ ਵਿੱਚ ਕੀ ਕੰਮ ਹੋਣਾ, ਤੇ ਹੁਣ ਛੱਬੀ ਮਹੀਨੇ ਮੁੱਖ ਮੰਤਰੀ ਭਗਵੰਤ ਮਾਨ, ਕਿਸੇ ਵੀ ਮੁੱਖ ਮੰਤਰੀ ਨੇ ਪਹਿਲ ਨਹੀਂ ਕੀਤੀ ਹੈਗੀ ਕਿ ਪੰਜਾਬ ਦੇ ਮੈਂਬਰ ਪਾਰਲੀਮੈਂਟ ਇਕੱਠੇ ਕੀਤੇ ਜਾਣ, ਉਹਨਾਂ ਨਾਲ ਗੱਲ ਕੀਤੀ ਜਾਵੇ, ਉਹਨਾਂ ਨੂੰ ਦੱਸਿਆ ਜਾਣ, ਉਹਦੇ ਉਸ ਮੀਟਿੰਗ ਦੇ ਵਿੱਚ ਅਫਸਰ ਹੋਣ, ਇਕੱਲੇ ਇਕੱਲੇ ਐਮਪੀ ਨੂੰ ਲਿਖ ਕੇ ਦਿੱਤਾ ਜਾਵੇ ਕਿ ਤੁਸੀਂ ਜਨਾਬ ਇਹ ਵਾਲੀ ਗੱਲ ਕਰਨੀ ਪਾਰਲੀਮੈਂਟ ਦੇ ਵਿੱਚ, ਤੁਸੀਂ ਜਨਾਬ ਰਾਜ ਸਭਾ ਦੇ ਵਿੱਚ ਇਹ ਗੱਲ ਕਰਨੀ ਆ। ਜਦੋਂ ਵੀਹ ਐਮਪੀ ਰਾਜ ਸਭਾ ਲੋਕ ਸਭਾ ਜਦੋਂ ਹਰ ਪੁਆਇੰਟ ਤੇ ਪੰਜਾਬ ਦੀ ਗੱਲ ਕਰਨਗੇ, ਹੱਥ ਖੜਾ ਕਰਨਗੇ ਕਿਸੇ ਵੀ ਇਸ਼ੂ ਤੇ, ਜੇ ਹੈਲਥ ਦੀ ਕੋਈ ਗੱਲ ਕਰਦਾ ਕੋਈ ਦੂਜਾ ਸੂਬੇ ਦਾ ਐਮਪੀ, ਆਪਣਾ ਹੱਥ ਖੜਾ ਕਰ ਦੋ ਕਿ ਜੀ ਇਹ ਵੀ ਪ੍ਰੋਬਲਮ ਤਾਂ ਸਾਡੇ ਪੰਜਾਬ ਦੀ ਹੈ ਜੀ, ਨੈਸ਼ਨਲ ਹੈਲਥ ਰੂਰਲ ਮਿਸ਼ਨ ਦਾ ਸਰਕਾਰ ਨੇ ਸੱਤ ਸੌ ਕਰੋੜ ਰੁਪਈਆ ਰੋਕਿਆ। ਜਦ ਪਿੰਡਾਂ ਦੀ ਗੱਲ ਹੁੰਦੀ ਹੋਊਗੀ ਤਾਂ ਕਹਿਣਾ ਚਾਹੀਦਾ ਮੋਦੀ ਸਰਕਾਰ ਨੇ ਜੀ ਸਾਡਾ ਵੀ ਪੈਸੇ ਰੋਕੇ ਨੇ। ਜਦ ਤੱਕ ਜਿਹੜੇ ਵੀਹ ਐਮਪੀ ਪੰਜਾਬ ਦੀ ਆਵਾਜ਼ ਨਹੀਂ ਬਣਦੇ, ਉਹ ਆਵਾਜ਼ ਕਿਹਨੇ ਬਣਾਉਣੀ ਨੇ? ਉਹ ਪੰਜਾਬ ਸਰਕਾਰ। ਉਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਕਿ ਆਹ ਫ੍ਰੀ ਹੋ ਜਾਣਾ ਤੁਸੀਂ ਦਸ ਤਰੀਕ ਨੂੰ ਜਿਹੜੀ ਜਲੰਧਰ ਜ਼ਿਮਨੀ ਚੋਣ, ਘੱਟੋ ਘੱਟ ਜਿਹੜੇ ਵੀਹ ਐਮਪੀ ਨੇ ਤੁਹਾਡੇ ਲੋਕ ਸਭਾ ਰਾਜ ਸਭਾ ਤੇ ਜਿਹੜੇ ਬਾਕੀ ਦੂਜੀਆਂ ਪਾਰਟੀਆਂ, ਘੱਟੋ ਘੱਟ ਇੱਕ ਚਾਹ ਦਾ ਕੱਪ ਸਾਂਝਾ ਕਰਕੇ ਤੇ ਪੰਜਾਬ ਦੀ ਗੱਲ ਜਦੋਂ ਲੋਕ ਲੋਕ ਸਭਾ ਰਾਜ ਸਭਾ ਦੇ ਵਿੱਚ ਕਰਨਗੇ ਤੇ ਫਿਰ ਪੰਜਾਬ ਸੈਂਟਰ ਸਰਕਾਰ ਦੇ ਵਿੱਚ ਇੰਨੀ ਜੁਰਤ ਜਾਂ ਹਿੰਮਤ ਨਹੀਂ ਹੋਏਗੀ। ਜਦੋਂ ਵੀਹ ਆਵਾਜ਼ਾਂ narendra modi ਸਾਹਿਬ ਦੇ ਕੰਨਾਂ ਨੂੰ ਜਾਂ ਅਮਿਤ ਸ਼ਾਹ ਦੇ ਸਾਹਿਬ ਦੇ ਕੰਨਾਂ ਨੂੰ ਜਾਂ ਨਿਰਮਲਾ ਸੀਤਾਰਮਨ ਦੇ ਕੰਨਾਂ ਦੇ ਵਿੱਚ ਜਦੋਂ ਗੂੰਜੀਆਂ ਨਾ, ਉਹ ਫਿਰ ਵੀਹ ਦਸ ਹਜ਼ਾਰ ਕਰੋੜ ਰੁਪਈਆ ਰੋਕ ਨਹੀਂ ਸਕਦੇ। ਪਰ ਉਹਦੇ ਵਾਸਤੇ ਆਵਾਜ਼ ਬਣਨੀ ਚਾਹੀਦੀ, ਬੰਨੀ ਆ ਵੀਹ ਐਮਪੀ ਦੀ, ਉਹ ਆਵਾਜ਼ ਕਿਹਨੇ ਬਣਾਉਣੀ ਆ? ਉਹ ਮੁੱਖ ਮੰਤਰੀ ਭਗਵੰਤ ਮਾਨ ਨੇ ਬਣਾਉਣੀ ਆ।
ਇਹ ਤਾਂ ਸੋਲਿਊਸ਼ਨ ਦੀ ਗੱਲ ਹੈ ਕਿ ਇਸ ਤਰ੍ਹਾਂ ਇੱਕ ਢੰਗ ਹੈ, ਤਰੀਕਾ ਹੈ ਕਿ ਲਿਆ ਜਾ ਸਕਦਾ ਫੰਡ। ਪਰ ਇਦੋਂ ਪਹਿਲਾਂ ਆਪਾਂ ਸਾਰਿਆਂ ਨੇ ਦੇਖਿਆ ਰਾਜਪਾਲ ਤੱਕ ਨੂੰ ਵੀ ਕਿਹਾ ਗਿਆ ਕਿ ਲਿਆਓ ਸਾਡੇ ਸਾਡੇ ਨਾਲ ਚੱਲੋ, ਵਕਾਲਤ ਕਰੋ, ਫੰਡ ਦਿਓ। ਇੱਕ ਨਾਲ ਇਦਾਂ ਹੀ ਭਾਜਪਾ ਦੇ ਲੀਡਰਾਂ ਦੇ ਬਿਆਨ ਆਏ ਆ, ਰਵਨੀਤ ਸਿੰਘ ਬਿੱਟੂ ਨੇ ਤਾਂ ਮਲਵਿੰਦਰ ਸਿੰਘ ਕੰਗ ਨੂੰ ਸਿੱਧਾ ਹੀ ਜਵਾਬ ਦੇ ਦਿੱਤਾ, ਕਹਿੰਦੇ ਤੁਸੀਂ ਆਪ ਤਾਂ ਕਲੀਅਰੈਂਸ ਨਹੀਂ ਦਿੱਤੀ ਕਿ ਫੰਡ ਕਿੱਥੇ ਕਿੱਥੇ ਕਿਵੇਂ ਲੱਗਿਆ, ਦੁਰਵਰਤੋਂ ਬੜੀ ਕਰਦੀ ਹੈ ਪੰਜਾਬ ਸਰਕਾਰ। ਉਹ ਬਹਾਨਾ ਇਹ ਬਣਾ ਲੈਂਦੇ ਆ। ਇਹ ਬਹਾਨਾ ਕਦੋਂ ਤੱਕ ਕੇਂਦਰ ਸਰਕਾਰ ਬਣਾਉਂਦੀ ਰਹੂਗੀ ਤੇ ਬਹਾਨੇ ਵਿੱਚੋਂ ਕੱਢਣਾ ਕਿਵੇਂ ਹੈ, ਇਹ ਵੀ ਤੇ ਸਰਕਾਰ ਨੇ ਸੋਚਣਾ।
ਦੇਖੋ, ਸਭ ਤੋਂ ਵੱਡੀ ਗੱਲ ਦੇਖੋ, ਇਸ ਮਸਲੇ ਦੇ ਵਿੱਚ ਤੇ ਪੰਜਾਬ ਦੇ ਰਾਜਪਾਲ ਤੇ ਕੁਝ ਕਰ ਵੀ ਨਹੀਂ ਸਕਦੇ ਨੇ। ਜਿਹੜੇ ਰਾਜਪਾਲ ਹੁੰਦੇ ਨੇ ਉਹ ਇਸ ਕਰਕੇ ਲਾਏ ਜਾਂਦੇ ਨੇ ਕਿ ਜਿਹੜੇ ਸਰਕਾਰਾਂ ਨੇ, ਸੂਬਾ ਸਰਕਾਰਾਂ, ਕੀ ਉੱਥੇ ਜਿਹੜੇ ਸੰਵਿਧਾਨ ਦੀ ਰੱਖਿਆ ਕਰ ਰਹੇ ਕਿ ਨਹੀਂ ਕਰ ਰਹੇ ਹੈਗੇ, ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਕਿ ਨਹੀਂ ਜਾ ਰਹੀਆਂ। ਪਰ ਪਹਿਲੀ ਗੱਲ ਤੁਹਾਡੀ ਰਾਜਪਾਲ, ਆਪਾਂ ਮੰਨ ਗਏ ਇਹਨੂੰ ਵੀ ਚੀਜ਼ ਨੂੰ ਆਪਾਂ ਪਾਸੇ ਰੱਖਦੇ, ਤੁਹਾਡੀ ਰਾਜਪਾਲ ਨਹੀਂ ਵਿਗੜੀ ਹੋਈ ਹੈ ਪਈ ਹੈ।
ਤੁਸੀਂ ਤੇ ਇੱਥੋਂ ਤੱਕ ਆਪਸ ਦੇ ਵਿੱਚ ਲੜ ਪਏ ਕਿ ਇੱਕ ਦੂਜੇ ਨੇ ਜਹਾਜ਼ ਲੈਣਾ ਹੀ ਬੰਦ ਕਰ ਦਿੱਤਾ ਹੈਗਾ। ਸਾਡੀਆਂ ਤੇ ਜਿਹੜੀ ਲੜਾਈ ਆ ਤੇ ਸੌਂਕਣਾ ਵਾਲੀ ਹੋ ਗਈ ਨਾ ਜੀ। ਸਾਡੀ ਤੇ ਪੰਜਾਬ ਦੀ ਲੜਾਈ ਨਹੀਂ ਹੈ, ਅਸੀਂ ਗੱਲ ਅਸੀਂ ਤੇ ਸੌਂਕਣਾ ਵਾਲੀ ਲੜਾਈ ਹੋ ਗਈ। ਹੁਣ ਇੱਕ ਦੂਜੇ ਨੂੰ ਹੀ ਮਿਹਣੇ ਦੇ ਰਹੇ ਨੇ। ਦੂਜੀ ਗੱਲ ਹੈ ਕਿ ਮਲਵਿੰਦਰ ਸਿੰਘ ਕੰਗ ਹੋਣੀ ਜਾਂ ਰਵਨੀਤ ਸਿੰਘ ਬਿੱਟੂ, ਰਵਨੀਤ ਸਿੰਘ ਮਲਵਿੰਦਰ ਕੰਗ ਤੇ ਚਲੋ ਜੂਨੀਅਰ ਹੈ, ਜੇ ਪਹਿਲਾ ਦਿਨ ਹੀ ਉਹਦੇ ਪਾਰਲੀਮੈਂਟ, ਪਰ ਰਵਨੀਤ ਸਿੰਘ ਬਿੱਟੂ ਨੂੰ ਗੱਲ ਛੋਟੀ ਨਹੀਂ ਕਰਨੀ ਚਾਹੀਦੀ, ਉਹਨੂੰ ਤਾਂ ਉਹਨੂੰ ਗੱਲ ਵੱਡੀ ਕਰਨੀ ਚਾਹੀਦੀ ਹੈ। ਤੁਸੀਂ ਹੁਣ ਦੇਸ਼ ਦੇ ਰਾਜ ਮੰਤਰੀ ਹੋ, ਉਹ ਤੁਹਾਡੀ ਪਹਿਲ ਪੰਜਾਬ ਹੋਣੀ ਚਾਹੀਦੀ ਹੈ। ਤੁਸੀਂ ਇਹ ਨਾ ਨਾ ਤਾਨੇ ਮਾਰੋ ਕਿ ਪੰਜਾਬ ਨੇ ਐਨ ਓ ਸੀ ਨਹੀਂ ਦਿੱਤੀ ਹੈਗੀ, ਪੰਜਾਬ ਨੇ ਉਹ ਨਹੀਂ ਕੀਤੇ। ਤੁਸੀਂ ਜੇ ਵਕੀਲ ਬਣਨਾ ਹੋਗਾ, ਵਕੀਲ ਕਿੰਤੂ ਪਰੰਤੂ ਨਹੀਂ ਕਰਦੇ ਹੁੰਦੇ ਨੇ। ਜੇ ਮਦਈ ਬਣਨਾ ਫਿਰ ਉਹ ਨਹੀਂ ਹੁੰਦਾ। ਤੁਸੀਂ ਕਹੋ ਕਿ ਪੰਜਾਬ ਦੇ ਹੱਕਾਂ ਤੇ ਡਾਕਾ ਵੱਜ ਰਿਹਾ, ਸਾਡਾ ਦਸ ਹਜ਼ਾਰ ਕਰੋੜ ਰੁਪਈਆ ਰੋਕਿਆ, ਉਹ ਸਾਨੂੰ ਦਿੱਤਾ ਜਾਵੇ। ਪਰ ਮੈਨੂੰ ਲੱਗਦਾ ਇੱਕ ਪਹਿਲ ਜਿਹੜਾ ਸੋਲੂਸ਼ਨ ਹੈ ਮੁੱਖ ਮੰਤਰੀ ਬੜੇ ਈਜ਼ੀਲੀ ਕੱਢ ਸਕਦੇ ਨੇ। ਉਹਨਾਂ ਨੂੰ ਮੀਟਿੰਗ ਕਰ ਲੈਣੀ ਚਾਹੀਦੀ ਹੈ। ਮੀਟਿੰਗ ਕਰਨ ਦੇ ਜਦੋਂ ਬਾਕੀ ਪਾਰਟੀਆਂ ਦੇ ਐਮਪੀ ਆਉਣਗੇ, ਉਹਨਾਂ ਨੂੰ ਦੱਸੋ ਕਿ ਠੀਕ ਹੈ, ਸਾਡੀ ਪੰਜਾਬ 'ਚ ਲੜਾਈ ਠੀਕ ਹੈ, ਤੁਸੀਂ ਸਾਨੂੰ ਮਾੜੇ ਕਹੀ ਚਲੋ, ਅਸੀਂ ਤੁਹਾਨੂੰ ਮਾੜੇ ਕਹੀ ਚੱਲਾਂਗੇ, ਠੀਕ ਹੈ, ਪਰ ਜਦੋਂ ਅਸੀਂ ਸ਼ੰਭੂ ਟੱਪਦੇ ਨਾ, ਅਸੀਂ ਪੰਜਾਬੀ ਹੋ ਜਾਂਦੇ। ਉੱਥੇ ਪੰਜਾਬ ਦਾ ਐਮਪੀ ਗਿਣਿਆ ਜਾਂਦਾ, ਇੱਥੇ ਨਹੀਂ ਹੈ ਕਿ aam aadmi party ਦਾ ਐਮਪੀ ਜਾਂ ਅਕਾਲੀ ਦਲ ਦਾ ਐਮਪੀ ਜਾਂ ਕੋਈ ਉੱਥੋਂ ਮੈਂ ਜੋ ਪਾਰਲੀਮੈਂਟ ਦੇ ਆਵਾਜ਼ ਪੈਂਦੀ ਨਾ, ਜੋ ਸਪੀਕਰ ਬੋਲਦਾ ਹੈਗਾ, ਉਹ ਇਹ ਨਹੀਂ ਕਹਿੰਦੇ ਕਿ aam aadmi party ਦਾ ਐਮਪੀ ਮੀਤ ਹੇਰ ਖੜਾ ਜੇ, ਉਹ ਕਹਿਣਗੇ ਕਿ ਮੀਤ ਹੇਰ ਜਿਹੜੇ ਐਮਪੀ ਪੰਜਾਬ ਦੇ ਨੇ ਉਹ ਆਪਣਾ ਪੱਖ ਰੱਖਣਾ ਚਾਹੀਦਾ, ਰੱਖ ਸਕਦੇ। ਉੱਥੇ ਪਾਰਟੀ ਦੇ ਆਵਾਜ਼ ਨਾਲ ਆਵਾਜ਼ ਨਹੀਂ ਪੈਂਦੀ ਹੈਗੀ। ਹਾਂ, ਟੀਵੀ ਤੇ ਜ਼ਰੂਰ ਲਿਖਿਆ ਜਾਂਦਾ ਹੈਗਾ ਮੀਤ ਹੇਰ ਆਪ ਐਮਪੀ ਸੰਗਰੂਰ ਲਿਖਿਆ ਜਾ, ਪਰ ਉਹ ਪਾਰਟੀ ਦੇ ਨਾਲ ਆਵਾਜ਼ ਉਹ ਐਮਪੀ ਨੂੰ ਦਿੰਦੇ ਨੇ, ਐਮਪੀ ਮੈਨੂੰ ਪੰਜਾਬ ਦਾ। ਤੇ ਪੰਜਾਬ ਦੇ ਤੌਰ ਤੇ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਕਿ ਜਿਹੜੇ ਵੀਹ ਐਮਪੀ ਨੇ ਇਹ ਸਾਰਿਆਂ ਨੂੰ ਬੁਲਾ ਕੇ ਪੰਜਾਬ ਦੇ ਜਿਹੜੇ ਫੰਡ ਰੁਕੇ ਨੇ ਉਹਨਾਂ ਤੇ ਗੱਲ ਕਰਨੀ ਚਾਹੀਦੀ ਹੈ। ਔਰ ਹਰ ਇੱਕ ਐਮਪੀ ਦੀ ਡਿਊਟੀ ਲਗਾਉਣੀ ਚਾਹੀਦੀ ਹੈਗੀ ਕਿ ਜਦੋਂ ਕੋਈ ਮੌਕਾ ਮਿਲਦਾ ਹੈਗਾ, ਸਾਡੇ ਕਿੰਨੇ, ਇੱਕ ਤਾਂ ਅਸੀਂ ਐਗਰੀਕਲਚਰ ਸਟੇਟ ਆ, ਉਹ ਮਸਲੇ ਨੇ ਸਾਡੇ, ਅਸੀਂ ਸਰਹੱਦ ਤੇ ਬੈਠੇ ਨੇ, ਸਾਡੇ ਉਹ ਮਸਲੇ ਨੇ, ਸਾਡੇ ਨਸ਼ਾ ਉਹ ਪ੍ਰੋਬਲਮ ਆ, ਸਾਡੇ ਹੈਲਥ ਤੇ ਤੁਸੀਂ ਪੈਸੇ ਰੋਕੇ ਨੇ, ਐਜੂਕੇਸ਼ਨ ਤੇ ਪੈਸੇ ਰੋਕੇ ਨੇ, ਇੰਡਸਟਰੀ ਸਾਡੀ ਤੇ ਤੁਹਾਡੀ ਸਵੱਲੀਆਂ ਨਜ਼ਰਾਂ ਨਹੀਂ ਹੈ। ਹਰ ਪਾਸੋਂ ਸਾਨੂੰ ਪੰਜਾਬ ਨੂੰ ਮਾਰਾਂ ਮਾਰ ਪੈ ਰਹੀਆਂ ਨੇ। ਅਜਿਹੀ ਸਥਿਤੀ ਦੇ ਵਿੱਚ ਜਦ ਤੱਕ ਪੰਜਾਬ ਇਕੱਠਾ ਨਹੀਂ ਹੁੰਦਾ ਤਦ ਤੱਕ, ਔਰ ਇਹਦੀ ਜਿਹੜੀ ਪਹਿਲ ਆ ਉਹ ਪੰਜਾਬ ਸਰਕਾਰ ਨੂੰ ਹੀ ਕਰਨੀ ਚਾਹੀਦੀ ਹੈ।